ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਹੋਵੋਗੇ, ਇਹੀ ਆਸ ਕਰਦੇ ਹਾਂ ਆਪਾਂ। ਤੇ ਅੱਜ ਆਪਾਂ ਤੁਹਾਨੂੰ ਇੱਕ ਖਬਰ ਦੱਸ ਦਈਏ ਨਵੀਂ। Punjab ਦਾ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਸਰਕਾਰੀ ਮਹਿਕਮਿਆਂ ਦਾ, ਖਾਸ ਕਰਕੇ ਬਿਜਲੀ ਬੋਰਡ ਦਾ। ਬਿਜਲੀ ਬੋਰਡ ਨੇ ਤਾਂ ਇੱਕ ਨਵਾਂ ਹੀ ਕਾਰਾ ਕਰਤਾ ਕੱਲ੍ਹ। Punjab ਦਾ ਜਿਹੜਾ ਸਭ ਤੋਂ ਵੱਡਾ ਮਸ਼ਹੂਰ ਮੇਨ ਹੋਸਪਿਟਲ ਆ, ਰਜਿੰਦਰਾ ਹਸਪਤਾਲ ਪਟਿਆਲਾ, ਕੱਲ੍ਹ ਉੱਥੇ ਭੱਜ ਗਈ ਲਾਈਟ। ਉਹ ਵੀ ਭੱਜੀ ਪਤਾ ਕਿੱਥੇ ਆ? ਐਮਰਜੈਂਸੀ ਦੇ ਵਿੱਚ, ਜਿੱਥੇ ਆਪਰੇਸ਼ਨ ਹੁੰਦੇ ਨੇ। ਪਤਾ ਨਹੀਂ ਹੁਣ ਕੀ ਹੋਇਆ ਕੀ ਨਾ, ਉੱਥੇ ਉੱਧਰੋਂ ਤਾਂ ਆਪਰੇਸ਼ਨ ਹੋ ਰਹੇ ਨੇ, ਉੱਧਰੋਂ ਭੱਜ ਗਈ ਲਾਈਟ। ਹੁਣ ਦੱਸੋ ਇਹਦੇ ਵਿੱਚ ਕੀ ਕਰੇ ਬੰਦਾ? ਡਾਕਟਰ ਵੀ ਕੀ ਕਰਨ, ਕਿਵੇਂ ਆਪਰੇਸ਼ਨ ਕਰਨਗੇ ਉਹ? ਉਹ ਤਾਂ ਡਾਕਟਰਾਂ ਨੇ ਉੱਥੋਂ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਪਾਤੀ ਵੀ ਇਹ ਹਾਲ ਹੋਇਆ ਪਿਆ, ਕੀ ਕਰੀਏ ਅਸੀਂ, ਅਸੀਂ ਲਾਈਟ ਕਿਵੇਂ ਲੈ ਕੇ ਆਈਏ? ਕਾਰਨ ਇਹਦੇ ਹੁਣ ਦੋ ਤਿੰਨ ਬਣਦੇ ਨੇ। ਹੁਣ ਬਿਨਾਂ ਲਾਈਟ ਤੋਂ ਆਪਰੇਸ਼ਨ ਨਹੀਂ ਹੋਣਾ। ਹੁਣ ਸਰਕਾਰ ਕਿੱਧਰ ਕੀ ਕਰਦੀ ਆ? ਸਿਹਤ ਮੰਤਰੀ ਵੀ ਆਪਣੇ ਪਟਿਆਲੇ ਤੋਂ ਹੀ ਨੇ। ਸਿਹਤ ਮੰਤਰੀ ਸਾਹਿਬ, ਜਿੱਥੇ ਸਿਹਤ ਠੀਕ ਹੋਣੀ ਆ, ਉਹ ਹੋਸਪਿਟਲ ਦੀ ਸਿਹਤ ਹੀ ਸੁਧਾਰ ਦਿਓ ਪਹਿਲਾਂ ਤੁਸੀਂ। ਹੋਰ ਬਥੇਰੀ ਜਗ੍ਹਾ ਪ੍ਰੋਜੈਕਟ ਲਾਈ ਜਾਂਦੇ ਨੇ, ਕਿਤੇ ਕੋਈ ਲਾਤਾ, ਕਿਤੇ ਬਿਜਲੀ ਪ੍ਰੋਜੈਕਟ, ਕਿਤੇ ਬੈਟਰੀਆਂ ਵਾਲਾ ਪ੍ਰੋਜੈਕਟ। ਇੱਥੇ ਵੀ ਕੋਈ ਪ੍ਰੋਜੈਕਟ ਲਾ ਦਿਓ ਵੀ ਲਾਈਟ ਨਾ ਭੱਜੇ, 24 ਘੰਟੇ ਰਹੇ ਲਾਈਟ। ਕਿਸੇ ਵੀ Punjab ਦੇ ਕਿਸੇ ਵੀ ਹਸਪਤਾਲ ਦੇ ਵਿੱਚ, ਕਿਸੇ ਵੀ ਹਸਪਤਾਲ 'ਚ ਲਾਈਟ ਭੱਜਣੀ ਨਹੀਂ ਚਾਹੀਦੀ। ਇਹੀ ਤਾਂ ਇੱਕ ਜਗ੍ਹਾ ਥਾਂ ਆ ਜਿੱਥੇ ਮਰੀਜ਼ ਰਹਿੰਦੇ ਨੇ, ਮਰੀਜ਼ਾਂ ਨੂੰ ਕੋਈ ਸਹੂਲਤ ਵਧੀਆ ਮਿਲ ਜਾਵੇ। ਹੋਰ ਤਾਂ ਹੋਰ ਇੱਥੇ ਤਾਂ ਬੈੱਡਾਂ ਦਾ ਹਾਲ ਦੇਖ ਲਿਓ। ਅਤੇ ਦੂਜਾ ਇੱਕ ਤੁਹਾਨੂੰ ਹੋਰ ਦੱਸ ਦਈਏ ਨਵੀਂ ਗੱਲ, ਇੱਥੇ ਤਾਂ ਵੀਲ ਚੇਅਰ ਨਹੀਂ ਮਿਲਦੀਆਂ ਛੇਤੀ। ਜਿਹੜੇ ਵਿਚਾਰੇ ਮਰੀਜ਼ ਬਾਹਲੇ ਸੀਰੀਅਸ ਹੁੰਦੇ ਨੇ, ਉਹਨਾਂ ਨੂੰ ਤਾਂ ਵੀਲ ਚੇਅਰ ਮਿਲਣੀ ਬਹੁਤ ਮੁਸ਼ਕਿਲ ਹੋ ਜਾਂਦੀ ਕਈ ਵਾਰੀ ਤਾਂ। ਪਤਾ ਨਹੀਂ ਕਿੱਥੇ ਕਿਹੜੇ ਸਟੋਰਾਂ 'ਚ ਜਿੰਦੇ ਲਾ ਲਾ ਰੱਖੇ ਵੇ ਹੋਣਗੇ, ਕੋਈ ਪਤਾ ਨਹੀਂ ਲੱਗਦਾ। ਇਹ ਮੈਂ ਆਪਣੇ ਕੋਲੋਂ ਲਾ ਕੇ ਨਹੀਂ ਗੱਲ ਕਰ ਰਿਹਾ, ਸਾਡੇ ਨਾਲ ਬਣੀ ਹੋਈ ਹੈ ਇਹ ਗੱਲ ਵੀ ਸਾਨੂੰ ਵੀਲ ਚੇਅਰ ਨਹੀਂ ਮਿਲੀ ਪੂਰੇ ਰਜਿੰਦਰਾ ਦੇ ਵਿੱਚ, ਜਿਹੜੇ ਵਾਰਡ 'ਚ ਅਸੀਂ ਗਏ ਹੋਏ ਤੇ। ਅਤੇ ਹੁਣ ਦੱਸੋ ਇਹ ਡਾਕਟਰ ਕੀ ਕਰਨ, ਆਪਰੇਸ਼ਨ ਕਰਨ ਜਾਂ ਉੱਥੇ ਹੁਣ ਲਾਈਟਾਂ ਲਿਆਉਣ ਵਾਸਤੇ ਇਹ ਆਪਣੇ ਇਨਵਰਟਰ ਆਪ ਲਾਉਣ ਐਮਰਜੈਂਸੀ ਦੇ ਵਿੱਚ? ਇਹ ਜੇ ਡਾਕਟਰਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਲਾਈਟਾਂ ਲਿਆਉਣ ਦੀ, ਉਹ ਜ਼ਿੰਮੇਵਾਰੀ ਬਣਦੀ ਆ ਸਰਕਾਰ ਦੀ, ਮਹਿਕਮੇ ਦੀ, ਜਿਹੜਾ ਉੱਥੇ ਆਪਣਾ ਗਰਿੱਡ ਬਣਿਆ ਵਾ ਉਹਦੀ। ਇਹ ਲਾਈਟ ਭੱਜ ਕਿਵੇਂ ਗਈ? ਮਰੀਜ਼ ਤਾਂ ਪਹਿਲਾਂ ਹੀ ਵਿਚਾਰੇ ਮਰੇ ਪਏ ਨੇ ਉੱਥੇ ਐਮਰਜੈਂਸੀਆਂ ਦੇ ਵਿੱਚ, ਆਪਰੇਸ਼ਨ ਕਰਨੇ ਨੇ ਜਿਨ੍ਹਾਂ ਦੇ ਅੱਧ ਮਰੀ ਹੁੰਦੇ ਨੇ ਉਹ। ਉੱਧਰੋਂ ਆਪਰੇਸ਼ਨ ਚੱਲਦਾ ਹੁੰਦਾ, ਉੱਧਰੋਂ ਤੁਸੀਂ ਲਾਈਟ ਭਜਾ ਦਿੰਦੇ ਹੋ। ਦੱਸੋ ਡਾਕਟਰ ਕੋਈ ਚੀਰ ਫਾੜ ਕਰਦੇ ਨੇ, ਕਿਤੇ ਕੈਂਚੀ ਗਲਤ ਨਾੜ ਵੱਢ ਦੇਵੇ ਹਨੇਰੇ ਦੇ ਵਿੱਚ, ਉਹ ਕੀ ਕਰਨਗੇ? ਮੋਬਾਈਲਾਂ ਨਾਲ ਤਾਂ ਹੁਣ ਵਿਚਾਰੇ ਕਰਨੋਂ ਰਹੇ ਉਹ ਆਪਰੇਸ਼ਨ। ਇਸ ਕਰਕੇ ਸਰਕਾਰ ਨੂੰ ਇੱਧਰ ਥੋੜ੍ਹਾ ਧਿਆਨ ਦੇਣਾ ਚਾਹੀਦਾ। ਐਡ ਊਡ ਜੀ ਜਿਹੜੇ ਦੇਣ ਦੇ ਨਾਲੋਂ ਤਾਂ ਇੱਥੇ ਸੁਧਾਰ ਕਰ ਲਓ। ਕੀ ਫਾਇਦਾ ਆਪਾਂ ਐਡੀਆਂ ਐਡੀਆਂ ਐਡਾਂ ਲਾ ਦਿੰਦੇ ਹਾਂ, ਸਾਡੇ ਜੀ Punjab ਦੇ ਵਿੱਚ ਇੰਨਾ ਆਹ ਚੀਜ਼ ਹੋ ਗਈ, ਆਹ ਹੋ ਗਈ, ਸਿਹਤ ਸੇਵਾਵਾਂ ਬਹੁਤ ਵਧੀਆ ਚੱਲ ਰਹੀਆਂ ਨੇ, ਆਹ ਬਹੁਤ ਵਧੀਆ ਸਿਹਤ ਸੇਵਾਵਾਂ ਨੇ ਇਹ, ਲਾਈਟ ਤਾਂ ਆਉਂਦੀ ਨਹੀਂ ਹੈਗੀ।
ਪਹਿਲਾਂ ਵੀ ਇਹ ਹੋਇਆ ਇੱਕ ਦੋ ਵਾਰੀ। ਚਲੋ ਹੁਣ ਮੀਡੀਆ ਦੇ ਵਿੱਚ ਆ ਗਈ ਇਹ ਖਬਰ ਵੀ ਲਾਈਟ ਭੱਜ ਗਈ ਰਜਿੰਦਰਾ ਹਸਪਤਾਲ ਦੇ ਵਿੱਚ। ਤੁਸੀਂ ਥੋੜ੍ਹਾ ਜਿਹਾ ਇੱਧਰ ਸੋਚੋ, ਖਿਆਲ ਕਰੋ ਸਿਹਤ ਸੇਵਾਵਾਂ ਦੇ ਵੱਲ, ਮੰਤਰੀ ਸਾਹਿਬ ਅਤੇ Punjab ਸਰਕਾਰ। ਹੁਣ ਤੁਸੀਂ ਦੱਸੋ, ਇੱਕ ਤੁਹਾਨੂੰ ਸਲਾਹ ਦੇ ਦਿੰਦੇ ਹਾਂ, ਸੱਚ ਵੀ Punjab ਦੇ ਹਸਪਤਾਲਾਂ 'ਚ ਲਾਈਟ ਨਾ ਭੱਜੇ। ਤੁਸੀਂ ਚਾਹੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹੋਰ ਪਾਸੇ 2-2 ਘੰਟੇ ਦਾ ਕੱਟ ਅਲੱਗ ਤੌਰ 'ਤੇ ਸਪੈਸ਼ਲ ਲਾ ਦਿਆ ਕਰੋ, ਪਰ ਹਸਪਤਾਲਾਂ ਦੇ ਵਿੱਚ ਇੱਕ ਸਕਿੰਟ ਵੀ ਲਾਈਟ ਨਹੀਂ ਜਾਣੀ ਚਾਹੀਦੀ, ਕਿਉਂਕਿ ਉੱਥੇ ਮਰੀਜ਼ ਨੇ। ਹੋਇਆ ਆਪਾਂ ਕਹਿ ਦਿੰਦੇ ਵੀ ਲਾਈਟ ਫਰੀ ਆ ਜੀ, ਬਿਜਲੀ Punjab 'ਚ। ਜੇ ਬਿਜਲੀ ਫਰੀ ਆ ਤਾਂ ਫਿਰ ਇਹ ਨਾ ਹੋਵੇ ਵੀ ਕੱਟ ਲੱਗੀ ਜਾਣ। ਬਾਹਰ ਤਾਂ ਬੰਦਾ ਕੱਟ ਲੂਗਾ, ਪਰ ਹਸਪਤਾਲਾਂ ਦੇ ਵਿੱਚ ਨਹੀਂ ਕੱਟਿਆ ਜਾਂਦਾ। ਉੱਧਰੋਂ ਆਪਰੇਸ਼ਨ ਹੁੰਦਾ, ਉੱਧਰੋਂ ਤੁਸੀਂ ਲਾਈਟ ਭਜਾ ਦਿੰਦੇ ਹੋ। ਦੱਸੋ ਬੰਦਾ ਕੀ ਕਰੇ? ਬੰਦੇ ਨੂੰ ਤਾਂ ਚਲੋ ਕੀ ਕਰਨਾ, ਡਾਕਟਰ ਕੀ ਕਰਨ? ਹੁਣ ਇਹ ਨਾ ਹੋਵੇ ਕਿਤੇ ਉਹ ਡਾਕਟਰਾਂ ਨੂੰ ਸਸਪੈਂਡ ਕਰ ਦਿਓ ਜਿਨ੍ਹਾਂ ਨੇ ਵੀਡੀਓ ਬਣਾ ਕੇ ਪਾਤੀ, ਕਿਤੇ ਵਿਚਾਰਿਆਂ ਦੇ ਉਹਨਾਂ ਦੇ ਉੱਪਰ ਹੁਣ ਰੱਖ ਦਿਓ ਤੁਸੀਂ, ਉਹਨਾਂ ਦੇ ਗਲ ਗੂਠਾ ਦੇ ਦੇਵੋ ਵੀ ਇਹਨਾਂ ਨੇ ਵੀਡੀਓ ਪਾ ਕੇ ਸਾਡੀ ਬੇਇੱਜ਼ਤੀ ਕਰਤੀ। ਉਹਨਾਂ ਨੇ ਬੇਇੱਜ਼ਤੀ ਨਹੀਂ ਕਰੀ, ਉਹਨਾਂ ਨੇ ਸਹੀ ਗੱਲ ਦੱਸੀ ਆ। ਇਸ ਕਰਕੇ ਤੁਸੀਂ ਉਹਨਾਂ ਨੂੰ ਸਸਪੈਂਡ ਨਾ ਕਰ ਦਿਓ, ਕਿਉਂਕਿ ਡਾਕਟਰ ਤਾਂ ਪਹਿਲਾਂ ਹੀ ਘੱਟ ਨੇ Punjab ਦੇ ਵਿੱਚ, ਜੂਨੀਅਰ ਸੀਨੀਅਰ ਸਾਰੇ ਹੀ ਘੱਟ ਗਏ ਹੁਣ ਤਾਂ। ਇਸ ਕਰਕੇ ਸਿਹਤ ਸੇਵਾਵਾਂ ਵੱਲ ਧਿਆਨ ਦਿਓ। ਮੇਨ ਹਸਪਤਾਲ ਆ ਆਪਣਾ ਰਜਿੰਦਰਾ ਹਸਪਤਾਲ, ਇੱਥੇ ਤਾਂ ਲਾਈਟ ਵੈਸੇ ਵੀ ਨਹੀਂ ਭੱਜਣੀ ਚਾਹੀਦੀ। ਇੱਥੇ ਤੁਸੀਂ ਪਹਿਲਾਂ ਹੀ ਪ੍ਰਬੰਧ ਕਰਕੇ ਰੱਖੋ ਡਬਲ, ਵੀ ਜੇ ਕੋਈ ਕੱਟ ਲੱਗਦਾ ਆਟੋਮੈਟਿਕ ਹੋਣਾ ਚਾਹੀਦਾ। ਤੁਸੀਂ ਉੱਥੇ ਜਨਰੇਟਰ ਅਲੱਗ ਲਾ ਦਿਓ ਐਮਰਜੈਂਸੀ ਦੇ ਵਿੱਚ ਵੱਡਾ, ਖਾਸ ਕਰਕੇ ਆਪਰੇਸ਼ਨ ਥੀਏਟਰ ਵਾਸਤੇ ਸਪੈਸ਼ਲ ਲਾਈਨ ਪਾ ਦਿਓ ਜਿੱਥੇ ਆਪਰੇਸ਼ਨ ਹੁੰਦੇ ਨੇ ਐਮਰਜੈਂਸੀ ਦੇ ਵਿੱਚ, ਵੀ ਲਾਈਟ ਨਾ ਭੱਜੇ, ਡਾਕਟਰਾਂ ਨੂੰ ਔਖਾ ਨਾ ਹੋਣਾ ਪਵੇ। ਡਾਕਟਰ ਅੱਜ ਲਾਈਟ ਭੱਜੀ ਹੋਈ 'ਚ ਆਪਰੇਸ਼ਨ ਕਰਤਾ, ਰੱਬ ਨਾ ਕਰੇ 2 ਦਿਨ 4 ਦਿਨ ਬਾਅਦ ਜਿਹੜੇ ਬੰਦੇ ਦਾ ਆਪਰੇਸ਼ਨ ਕਰ ਰਹੇ ਨੇ ਉਹ ਮਰੀਜ਼ ਦਾ, ਹਫ਼ਤੇ ਬਾਅਦ ਉਹ ਮਰੀਜ਼ ਡੈੱਡ ਹੋ ਜਾਵੇ, ਫਿਰ ਲੋਕ ਤਾਂ ਧਰਨੇ ਹੀ ਲਾਉਣਗੇ ਨਾ ਹਸਪਤਾਲਾਂ ਦੇ ਮੂਹਰੇ ਵੀ ਇਹਨਾਂ ਨੇ ਗਲਤ ਆਪਰੇਸ਼ਨ ਕਰਤਾ। ਉੱਥੇ ਡਾਕਟਰਾਂ ਦੀ ਕੋਈ ਗਲਤੀ ਨਹੀਂ ਹੋਊਗੀ ਗਲਤ ਆਪਰੇਸ਼ਨ ਕਰਨ ਦੇ ਵਿੱਚ, ਗਲਤੀ ਹੋਊਗੀ ਪ੍ਰਸ਼ਾਸਨ ਆ ਜਿਹੜਾ, ਜੋ ਉੱਥੇ ਦੇ ਪ੍ਰਬੰਧਕ ਨੇ ਉਹਨਾਂ ਦੀ, ਕਿਉਂਕਿ ਜਦੋਂ ਲਾਈਟ ਭੱਜਦੀ ਆ ਉਹ ਡਾਕਟਰ ਥੋੜ੍ਹਾ ਭਜਾਉਣਗੇ, ਉਹਨਾਂ ਦਾ ਕੰਮ ਆ ਆਪਰੇਸ਼ਨ ਕਰਨਾ। ਇਸ ਕਰਕੇ ਬੇਨਤੀ ਇਹ ਵੀ ਆ ਵੀ ਇਹਨਾਂ ਨੂੰ ਸਸਪੈਂਡ ਨਾ ਕਰ ਦਿਓ, ਇਹਨਾਂ ਨੂੰ ਡਿਊਟੀ 'ਤੇ ਹੀ ਰੱਖਣਾ ਡਾਕਟਰਾਂ ਨੂੰ।